ਆਵਾਜ਼ ਆ ਜੀ ਸ਼ਿਵਦੇਵ ਗੀਲੀ ਮਾਰਕੀਟ ਹੈ ਇਹ ਜਿਲੰਦਰ ਰੋਡ ਆ ਕੀ ਗੱਲ ਆ ਬਈ ਹਾਂਜੀ ਉਹ ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈਗਾ ਰੋਇਲ ਮਨੀ ਚੇਂਜ ਨਾਮ ਕੀ ਬਾਰਦਾਤ ਬਾਰਦੂ ਤਾਂ ਸਾਰਾ ਖੂਰੇ ਗਿਆ ਕਹਿੰਦੇ ਸਾਡੀ ਦੁਕਾਨ ਦਾ ਛੜ ਰਾ ਇੱਥੋਂ ਚੱਕਿਆ ਪਿਆ ਟੁੱਟਾ ਪਿਆ ਤੇ ਉਸ ਤੋਂ ਬਾਅਦ ਫੇ ਅਸੀਂ ਆ ਗਏ ਇੱਥੇ ਆ ਕੇ ਦੇਖਿਆ ਤਾਂ ਫਲਾਤ ਬਣਿਆ ਉਸ ਮੋੜੇ ਕਿੰਨਾ ਕਿੰਨਾ ਨਸਾਨ ਆ ਗਿਆ ਨਕਸਾ ਉਹ ਮੈਡਮ ਨੂੰ ਜਾ ਕੇ ਫਿਰ ਇਹ ਪਤਾ ਲੱਗੂਗਾ ਕਿੰਨਾ ਕੁ ਸੀ ਗਈ ਹੋਇਆ ਉਧਰੋਂ ਡੀਵੀਡੀਆਰ ਵਗੈਰਾ ਸਾਡੇ ਲੈ ਗੋ ਪੁਆਇਨ ਵਗੈਰਾ ਪਏ ਉਸ ਜਾਂਦੀ ਦੇ ਸੀ ਉਹ ਵੀ ਲੈ ਕੇ ਛੱਕੇ ਬਾਕੀ ਸੀਦਾ ਕੰਮ ਆ ਤੁਹਾਡਾ ਸਾਬ ਜਿਹੜੀ ਦਾ ਵੈਸਟਨ ਯੂਨੀਅਨ ਦਾ ਇਕ ਗ੍ਰਾਂਸੀ ਨਾਮ ਉਨੀ ਟ੍ਰਾਂਸਫਰ ਭਈਆ ਉਹ ਜਿਹੜਾ ਵੈਸਟਨ ਯੂਨੀਅਨ ਹੋਈ ਆ ਜੀ ਸਰ ਦਾ ਜੀ ਉਹ ਕਿਤੇ ਵਰਤਮਾਨ ਦਾ ਕਿਲੋਮੀਟਰ ਹੀ ਥਾਣਾ ਹੈ ਹਾਂ ਜੀ ਉਹ ਨਾਲ ਹੀ ਤਾਂ ਆਇਆ ਥਾਣਾ ਜੀ ਹਾਂ ਥਾਣੇ ਦੇ ਨਾਲ ਹੀ ਤੁਹਾਡੇ ਪੰਜਾਬ ਨੈਸ਼ਨਲ ਬੈਂਕਾ ਇਨੀ ਸਿਕਿਉਰਟੀ ਹੁੰਦੇ ਬਾਪ ਔਰ ਕੋਈ ਪਤਾ ਨਹੀਂ ਲੱਗਦਾ ਜੀ ਕਿਹਨਾ ਗੁਰੂ ਕੁਮਾਰ ਇਹ ਕਿਹੜੀ ਦੁਕਾਨ ਹੈ ਜਲੰਧਰ ਰੋਡ ਨੀਅਰ ਪੀ ਐਨ ਵੀ ਬੈਂਕ ਕੀ ਬਾਤ ਕਰਦੇ ਹੋ ਬਾਹਰ ਦਾ ਭਾਈ ਸਵੇਰੇ ਫੋਨ ਆਏਗਾ ਮੈਂ ਉਹਨਾਂ ਦਾ ਕਿ ਦੁਕਾਨ ਦੇ ਸ਼ਟਰ ਤੋੜੇ ਹੋਏ ਜਦੋਂ ਆ ਕੇ ਦੇਖਿਆ ਤਾਂ ਖਲਾਰਾ ਪਿਆ ਹੋਇਆ ਹੈ ਇਹ ਦੇਖਿਓ ਵਿੱਚ ਤੋਂ ਅੱਧਾ ਕਿਲੋਮੀਟਰ ਠਾਣਾ ਹੈ ਤੇ ਨਾਲ ਹੀ ਮੇਨ ਬ੍ਰਾਂਚ ਪੀ ਐਨ ਵੀ ਦੀ ਹੈ ਤੇ ਨਾਲ ਲੱਗਦੀ ਹੱਥ ਵੱਡੀ ਵੱਡੀ ਚੋਰੀ ਹੁੰਦੀ ਹੈ ਉਹ ਜੋ ਨਾਲ ਜਿਹੜੀਆਂ ਅਕੰਧ ਪਿੱਛੇ ਦੇ ਨਾਲ ਬੈਂਕ ਦੀ ਕੰਧ ਹੈ। ਤਾਂ ਵੀ ਦੇਖ ਲੋ ਕੋਈ ਖੋਖ ਨਹੀਂ ਹੈਗਾ ਚੋਰਾਂ ਨੂੰ। ਕੋਈ ਸਰਕਾਰੀ ਮੁਕਦਰਾ ਨਹੀਂ ਆਈ ਹੋ ਸਕਤੇ। ਹਾਂਜੀ ਆਈ ਹੈ। ਕਰਕੇ ਗਏ ਚੈੱਕ ਸਾਰਾ ਕੁਝ ਲੱਗਦਾ ਕਰਨਗੇ। ਕੀ ਕਹਿਣਾ ਹੁਣ? ਉਹ ਤਾਂ ਕੰਦੇ ਜੀ ਜਲਦੋ ਜਲ ਚੋਰ ਜਿਹੜੇ ਵੀ ਆ ਕੇ ਫੜਾਂਗੇ। ਕੀ ਮੰਗਤੀ ਦਾ ਬੰਦਾ? ਮੰਗੋ ਜਹੀ ਹੈ ਸਰ ਜੋ ਨੁਕਸਾਨ ਹੋਇਆ ਜਿਹੜਾ ਨੂੰ ਕੀਤਾ ਉਹ ਨੁਕਸਾਨ ਉਹਨਾਂ ਦੇ ਅਕੇਲ ਕੱਸੀ ਜਾਵੇ। ਕੀ ਕਰਾਸੀ ਵੀਰਾ ਵੀ ਕੋਈ ਮਨੀ ਅਪਚੇ ਦਾ ਕੰਮ ਕਰਦੇ। ਸਰ ਸਾਡਾ ਬੈਸਮੀ ਮਣੀਗ੍ਰਾਮ ਰੀਆ ਪਾਸਪੋਰਟ ਲਾਇਸੈਂਸ ਇਹ ਕੰਮ ਹੈਗਾ ਯਾ ਤੇ ਬਾਕੀ ਕੈਸੇਗਾ ਪਿਆ ਥੋੜਾ ਬਤਾਉ ਵੀ ਲੈਗੇ ਇਹਨਾਂ ਨਕਸਾਂ ਆਏ ਸੋਨ ਮੋਟਾ ਮੋਟਾ 7000 ਜਰ ਆਤਾ ਹੈਗਾ ਬਾਕੀ ਆ ਦਾ ਜੋ ਤੋੜਪੰਡ ਕਰਕੇ ਇਹਦਾ ਲੱਗਾਈ ਜਾਣਾ ਜੀ ਕੋਈ ਸੀਸੀਟੀਵੀ ਵੀ ਜਰਾ ਕੋਈ ਉਸ ਆ ਕੋ ਕੈਮਰੇ ਕੋ ਮੇ ਨਾਲ ਹੀ ਲੱਗੇ ਇਹ ਇੱਕ ਰਾਤ ਦੇ ਵਿੱਚ ਉਹਨਾਂ ਨੇ ਦੋ ਇਕੱਠੀਆਂ ਛੋਪਾ ਤੇ ਚੋਰੀ ਕੀਤੀ ਵੀ ਬਸ ਇੱਕ ਗਲੀ ਚ ਇੱਕ ਬਾਹਰ ਜੀ ਸਰ ਜਿਹੜੀਆਂ ਚੋਰੀਆਂ ਹੋਈਆਂ 2 ਮਹੀਨਾ ਹੋ ਗਿਆ ਹੈ ਇੱਕ ਘੰਟਾ ਕਰ ਤੋਂ ਜਲੰਧਰ ਰੋਡ ਦੇ ਦੋ ਸ਼ਾਪਸ ਨੇ ਰਾਇਲ ਮਨੀ ਐਕਸਚੇਂਜਿੰਗ ਯੂਨਿਕ ਐਂਟਰਪ੍ਰਾਈਜ਼ਸ ਇਹ ਦੋ ਦੁਕਾਨਾਂ 'ਚ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ ਅਸੀਂ ਕੈਮਰਾ ਚੈੱਕ ਕਰਦੇ ਆਂ ਬਾਕੀ ਕਾਸੇ ਲੰਨੇ ਤੇ ਜਿੱਦਾਂ ਇਨਵੈਸਟੀਗੇਸ਼ਨ ਜੀ ਸਾਹਮਣੇ ਆਉਂਦੀ ਹੈ ਜਲਦਰੀ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆਂ ਸਾਹਮਣੇ ਕਿੰਨੀਆਂ ਦੁਕਾਨਾਂ 'ਚ ਸਰ ਜਿਹੜੀ ਬੇਸਿਕਲੀ ਚੋਰੀ ਹੋਈ ਹੈ ਦੋ ਦੁਕਾਨਾਂ ਦੇ ਸਾਹਮਣੇ ਕਾਹੀਆਂ ਦੁਕਾਨਾਂ 'ਚ ਇਹ ਮਨੀ ਐਕਸਚੇਂਜਿੰਗ ਕਿ ਸਰ ਕੁਝ ਮਾਲਕ ਇਹਨਾਂ ਦੇ ਜਿਹੜੇ ਆ ਗਏ ਉਹਨਾਂ ਨਾਲ ਹੋ ਰਿਹਾ ਜੀ ਕੰਟੈਕਟ ਕਰੋ ਟੀਮ ਨੂੰ ਬਸ ਸਟਾਰਟ ਕਰਤੀ ਹੈ ਜਦੋਂ ਹੀ ਸਾਹਮਣੇ ਆਉਂਦਾ ਸਾਨੂੰ ਦੱਸਦੇ